ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ-ਰਿਕਸ਼ਾ ਯੂਨੀਅਨ, ਬਾਬਾ ਜੀਵਨ ਸਿੰਘ ਈ-ਰਿਕਸਾ ਯੂਨੀਅਨ, ਸ਼ਹੀਦ ਬਾਬਾ ਜੀਵਨ ਸਿੰਘ ਈ-ਰਿਕਸਾ ਯੂਨੀਅਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਭਾਜੀ ਚੁੱਪ ਕਰੋ।
ਮੈਂ ਵੀਰ ਕ੍ਰਾਂਤੀ ਚੌਹਾਨ ਮਜੀਠਾ। ਸਾਡੀ ਜਿਹੜੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ-ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਹੈ, ਜੋ ਸੱਚ ਤੇ ਹੱਕ ਦੀ ਆਵਾਜ਼ ਮਜ਼ਦੂਰ ਦੀ ਬੁਲੰਦ ਕਰਨ ਵਾਸਤੇ ਇਹ ਰਜਿਸਟਰ ਕਰਾਈ ਗਈ ਸੀ, ਤੇ ਅੱਜ ਜੋ ਸਿਟੀ ਦੇ ਵਿੱਚ ਟ੍ਰੈਫਿਕ ਕਮਿਸ਼ਨਰ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਨੇ ਜੋ ਕੱਲ ਸਾਰੇ ਈ ਰਿਕਸ਼ਾ ਦੇ ਜਿੰਨੇ ਸੀਨੀਅਰ ਮੈਂਬਰ ਨੇ ਜਾਂ ਆਟੋ ਯੂਨੀਅਨ ਦੇ ਜਿੰਨੇ ਸੀਨੀਅਰ ਮੈਂਬਰ ਨੇ, ਉਹਨਾਂ ਦੀ ਬਤੌਰ ਇੱਕ ਸਰਬ ਸਾਂਝੀ ਉਹਨਾਂ ਨੇ ਮੀਟਿੰਗ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਤੇ ਚੰਗੇ ਸੁਝਾਅ, ਜਿਹੜਾ ਕਿ ਗਰੀਬ ਵਿਚਾਰਾ ਇੱਥੇ ਮਿਹਨਤ ਕਰਨ ਆਉਂਦਾ ਏ, ਉਹ ਆਪਣੇ ਘਰ ਪਰਿਵਾਰ ਦੀ ਰੋਟੀ ਜਿਹੜੀ ਆ ਖੜ ਸਕੇ। ਪਰ ਜਿਹੜੇ ਰੋਟੀ ਕਮਾਉਣ ਆਉਂਦੇ ਨੇ, ਉਹਨਾਂ ਨੂੰ ਸਾਡੀ ਯੂਨੀਅਨ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇੱਕ ਬੇਨਤੀ ਹੈ ਕਿ ਇੱਕ ਤੇ ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਕਰਨੀ ਆ, ਉਹ ਡਰਾਈਵਰ ਨੂੰ ਜਿਹੜੀ ਆ ਬਹੁਤ ਹੀ ਜ਼ਰੂਰੀ ਆ।
ਹੂੰ
ਇੱਕ ਇੱਥੇ ਪੂਰੇ ਵਰਲਡ ਦੇ ਵਿੱਚੋਂ ਟੂਰਿਸਟ ਆਉਂਦਾ ਹੈ ਤੇ ਇੱਕ ਗੁਲਦਸਤਾ ਬਣਿਆ ਹੁੰਦਾ ਆ, ਉਹ ਫੁੱਲ ਜਿਹੜਾ ਵਾ ਲੱਭਣਾ ਪੈਂਦਾ, ਪਤਾ ਨਹੀਂ ਲੱਗਦਾ ਕਿਹੜਾ ਮਾੜਾ ਤੇ ਕਿਹੜਾ ਚੰਗਾ ਬੰਦਾ ਆ।
ਹੂੰ
ਇਸ ਕਰਕੇ ਜਿਹੜੀ ਯੂਨੀਫਾਰਮ ਉਹਨਾਂ ਨੇ ਅਲਾਉਡ ਕੀਤੀ ਆ, ਉਹ ਵੀ ਬੜਾ ਸ਼ਲਾਘਾਯੋਗ ਕਦਮ ਆ, ਤੇ ਸਾਡੀ ਯੂਨੀਅਨ ਜਿਹੜੀ ਆ ਇਸ ਗੱਲ ਨੂੰ ਸਮਰਥਨ ਦਿੰਦੀ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਆ, ਉਹ ਸਾਡੇ ਜਿੰਨੇ ਯੂਨੀਅਨ ਦੇ ਮੈਂਬਰ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਇਹੋ ਹਦਾਇਤ ਆ ਕਿ ਗਾਂਹ ਵੀ ਜਿਹੜਾ ਵਾ ਇਹ ਜਿਹੜੇ ਯਾਨੀ ਕਿ ਸੁਝਾਅ ਨੇ, ਇਹ ਦੂਸਰਿਆਂ ਤੱਕ ਵੀ ਜਿਹੜੇ ਪਹੁੰਚਾਏ ਜਾਣ, ਕਿਉਂਕਿ ਅੰਮ੍ਰਿਤਸਰ ਸਿਟੀ ਦਾ ਜਿਹੜਾ ਵਾ ਉਹ ਮਾਹੌਲ ਸੁਖਾਵਾਂ ਹੋ ਸਕੇ।
ਸੋਸ਼ਲ ਮੀਡੀਆ ਦੇ ਵਿੱਚ ਦੇਖਣ ਨੂੰ ਮਿਲਦਾ, ਵੀਡੀਓ ਵਾਇਰਲ ਹੁੰਦੀਆਂ ਵਾ, ਜਿਹੜੇ ਵੀ ਕਈ ਈ ਰਿਕਸ਼ੇ ਵਾਲੇ ਔਰ ਦੂਸਰੇ ਆਟੋ ਵਾਲੇ ਵੀ ਜਿਹੜੇ ਆ ਨਸ਼ੇ ਦੇ ਵਿੱਚ ਦਿਖਾਈ ਦਿੰਦੇ, ਵੀਡੀਓ ਬਣਦੀਆਂ। ਤੇ ਕੀ ਤੁਹਾਡੇ ਜਥੇਬੰਦੀ ਦੇ ਰਿਕਾਰਡਿੰਗ ਇਹੋ ਜਿਹਾ ਕੋਈ ਐਕਸ਼ਨ ਚੁੱਕਿਆ ਜਾਏਗਾ ਵੀ ਜਿਹੜੇ ਇਹੋ ਜਿਹੇ ਅਨਸਰ ਆ, ਜਾਂ ਕਿਸੇ ਨਾਲ ਹੋ ਸਕਦਾ ਅਣਸੁਖਾਵੀਂ ਘਟਨਾ ਵੀ ਹੋ ਸਕਦੀ ਆ, ਉੱਤੇ ਵੀ ਕੋਈ ਮੂਵਮੈਂਟ ਚਲਾ ਰਹੇ ਤੁਸੀਂ?
ਵੇਖੋ ਜੀ, ਕੱਲ੍ਹ ਹੀ ਇਸੇ ਸਿਲਸਿਲੇ ਦੇ ਵਿੱਚ ਜਦੋਂ ਰਾਤੀ ਮੀਟਿੰਗ ਹੋਈ ਤੇ ਕਮਿਸ਼ਨਰ ਸਾਹਿਬ ਜੀ ਨੇ ਇੱਕ ਗੱਡੀ ਜਿਹੜੀ ਆ ਉਹ ਬਾਉਂਡ ਕੀਤੀ ਦਾ ਕਾਗਜ਼ ਦਿਖਾ ਲਿਆ, ਤੇ ਜੋ ਉਹਨਾਂ ਦੱਸਿਆ ਕਿ ਇਹ ਕਿਰਾਏ ਦੀ ਗੱਡੀ ਹੈ, ਈ ਰਿਕਸ਼ਾ ਜਿਹੜੀ ਹੈ। ਤੇ ਜਦੋਂ ਡਰਾਈਵਰ ਨੂੰ ਪੁੱਛਿਆ ਗਿਆ, ਉਹ ਅੱਗੋਂ ਨਾਲੇ ਗਲਤ ਬੋਲਦਾ ਸੀ ਤੇ ਨਾਲੇ ਉਹਨੇ ਸ਼ਰਾਬ ਪੀਤੀ ਹੋਈ ਸੀ।
ਹੂੰ
ਪਰ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੂੰ ਇਹ ਈ ਰਿਕਸ਼ਾ ਹੀ ਚਲਾਉਣਾ ਵਾ, ਤੇ ਉਹ ਕਹਿੰਦਾ ਨਹੀਂ, ਮੈਂ ਤੇ ਘਰੋਂ ਦਿਹਾੜੀ ਵੇਖਣ ਆਇਆ ਸੀ, ਪਰ ਦਿਹਾੜੀ ਮੈਨੂੰ ਮਿਲੀ ਨਹੀਂ ਤੇ ਮੈਂ ਕਿਰਾਏ ਤੇ ਜਿਹੜਾ ਵਾ ਉਹ ਈ ਰਿਕਸ਼ਾ ਚਲਾਉਣ ਲੱਗ ਪਿਆ।
ਹੂੰ
ਤੇ ਇਸ ਕਰਕੇ ਜਿਹੜੇ ਆਪ ਸਾਡੇ ਯੂਨੀਅਨ ਦੇ ਮੈਂਬਰ ਨੇ, ਅਸੀਂ ਉਹ ਲਏ ਨੇ ਜਿਨ੍ਹਾਂ ਦਾ ਬਤੌਰ ਆਪਣਾ ਇੱਕ ਇੱਕ ਰਿਕਸ਼ਾ ਵਾ ਤੇ ਆਪਣੇ ਘਰ ਦੀ ਰੋਜੀ ਰੋਟੀ ਜਿਹੜੀ ਆ ਉਹ ਚਲਾਉਂਦੇ ਨੇ। ਵੇਖੋ ਜੀ, ਕਿਉਂਕਿ ਟ੍ਰੈਫਿਕ ਦਾ ਮਾਹੌਲ ਸੁਖਾਵਾਂ ਹੋਊਗਾ ਤੇ ਸ਼ਹਿਰ ਵਾਸੀਆਂ ਨੂੰ ਵੀ ਸ- ਸ- ਸੰਤੁਸ਼ਟੀ ਮਿਲੂਗੀ, ਪ੍ਰਸ਼ਾਸਨ ਨੂੰ ਵੀ ਯਾਨੀ ਕਿ ਸ- ਮਿਲੂਗੀ ਤੇ ਜੇ ਯਾਨੀ ਕਿ ਬਾਹਰੋਂ ਜਿਹੜਾ ਟੂਰਿਸਟ ਆਉਂਦਾ ਵਾ ਉਹਨੂੰ ਵੀ ਚੰਗੀ ਜਿਹੜੀ ਆ ਸੁਵਿਧਾ ਮਿਲੂਗੀ, ਜੇ ਯਾਨੀ ਕਿ ਈ ਰਿਕਸ਼ਾ ਵਾਲੇ ਜਿਹੜੇ ਆ ਸਾਰੇ ਅ, ਪਾਲਣਾ ਕਰਦੇ ਆ। ਤੇ ਅਸੀਂ ਕਾਰਪੋਰੇਸ਼ਨ ਨੂੰ ਵੀ ਇੱਕ ਬੇਨਤੀ ਕਰਦੇ ਆ, ਅੱਗੇ ਵੀ ਮੰਗ ਪੱਤਰ ਦੇ ਚੁੱਕੇ ਆ ਤੇ ਤੁਹਾਡੇ ਚੈਨਲ ਰਾਹੀਂ ਮਾ- ਮਾਧਿਅਮ ਰਾਹੀਂ ਇੱਕ ਤੇ ਮਾਨ ਸਾਹਿਬ ਅੱਗੇ ਸਾਡੇ ਵੱਲੋਂ, ਵੀਰ ਕ੍ਰਾਂਤੀ ਚੌਹਾਨ ਵੱਲੋਂ ਤੇ ਉਹਦੀ ਪੂਰੀ ਜਥੇਬੰਦੀ ਵੱਲੋਂ ਇਹ ਅਪੀਲ ਆ ਕਿ ਜਿਹੜੇ ਯੂਨੀਅਨ ਦੇ ਥੋੜੇ ਜਿਹੇ ਯਾਨੀ ਕਿ ਸਟੈਂਡ ਆ, ਉਹਨਾਂ ਨੂੰ ਅਗਰ ਰਜਿਸਟਰਡ ਕਰਵਾ ਦਿਓ ਤੇ ਟ੍ਰੈਫਿਕ ਦਾ ਜਿਹੜਾ ਮਾਹੌਲ ਆ ਹੋਰ ਸੁਖਾਵਾਂ ਹੋ ਸਕਦਾ ਆ।
ਐਸਪੀ ਹਰਪਾਲ ਜੀ ਨੂੰ ਮਿਲੇ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧੀ?
ਵੇਖੋ ਜੀ, ਐਸਪੀ ਹਰਪਾਲ ਸਿੰਘ ਜੀ ਤੇ ਇੱਕ ਦਸ ਦੀ ਵੀ ਪੰਜਾਹ ਸਾਲ ਉਮਰ ਹੋ ਗਈ ਆ ਤੇ ਤੀਹ ਸਾਲ ਦੇ ਹੋ ਗਏ ਆ ਸੋਸ਼ਲ ਵਰਕਰ ਕਰਦਿਆਂ ਨੂੰ, ਪਰ ਇਹਨਾਂ ਵਰਗਾ ਅਫਸਰ ਜਿਹੜਾ ਵਾ ਨਿਆਂ ਜਿਹੜਾ ਬਿਲਕੁਲ ਤੱਕੜੀ ਤੋਲਦਾ ਆ, ਉਹ ਬਿਲਕੁਲ ਇਨਸਾਫ ਮੰਦ ਇਨਸਾਨ ਨੇ ਤੇ ਉਹ ਗਰੀਬ ਦੀ ਰੋਜੀ ਰੋਟੀ ਦਾ ਵੀ ਜਿਹੜਾ ਵਾ ਬਰਾਬਰ ਸੋਚਦੇ ਨੇ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਜਿਹੜੀ ਮੀਟਿੰਗ ਆ ਉਸ ਬਾਰੇ ਜਾਣਕਾਰੀ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ-ਰਿਕਸ਼ਾ ਵੈਲਫੇਅਰ ਐਸੋਸੀਏਸ਼ਨ। ਇਹ ਜੋ ਅੱਜ ਦੀ ਮੀਟਿੰਗ ਰੱਖੀ ਗਈ ਹੈ, ਜੋ ਕੱਲ ਸ਼ਾਮ ਆਪਣੇ ਟ੍ਰੈਫਿਕ ਇੰਚਾਰਜ ਸਰਦਾਰ ਹਰਪਾਲ ਸਿੰਘ ਜੀ ਰੰਧਾਵਾ ਏਡੀਸੀਪੀ ਅੰਮ੍ਰਿਤਸਰ ਦੇ ਹੁਕਮਾਂ ਅਨੁਸਾਰ ਉਹਨਾਂ ਨੇ ਕੱਲ ਇਹ ਕਿਹਾ ਸੀ ਕਿ ਅੰਮ੍ਰਿਤਸਰ ਦੇ ਮ- ਟ੍ਰੈਫਿਕ ਨੂੰ ਦੇ ਮਾਹੌਲ ਨੂੰ ਸੁਖਾਵਾਂ ਬਣਾਉਣ ਵਾਸਤੇ ਉਹਨਾਂ ਨੇ ਸਾਰੇ ਹੀ ਸਟੈਂਡਾਂ ਦੇ ਮੈਂਬਰ ਜੋ ਵੀ ਹੈਗੇ ਸੀ, ਪ੍ਰਧਾਨ ਸਾਹਿਬ, ਇਹ ਨਹੀਂ ਵੀ ਇੱਕ ਹੀ ਯੂਨੀਅਨ ਦੇ, ਜਿੰਨੀਆਂ ਵੀ ਯੂਨੀਅਨਾਂ ਨੇ ਅੰਮ੍ਰਿਤਸਰ ਦੀਆਂ, ਸਾਰਿਆਂ ਨੂੰ ਸੱਦਿਆ ਸੀ ਤੇ ਬਤੌਰ ਇਹਨੂੰ ਗਾਈਡਲਾਈਨ ਕੀਤਾ ਸੀ ਕਿ ਸਾਰਿਆਂ ਨੇ ਵਰਦੀਆਂ ਪਾਉਣੀਆਂ ਵਾ, ਨੇਮ ਪਲੇਟਾਂ ਲਵਾਉਣੀਆਂ ਤੇ ਆਪਣੇ I card ਪਾ ਕੇ ਰੱਖਣੇ ਆ ਤਾਂ ਜੋ ਤੁਹਾਡੀ ਪਛਾਣ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।